ਪੰਜਾਬ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦੇ ਲਾਗੂ ਨਹੀਂ ਕੀਤੇ ਜਾ ਰਹੇ ਅੱਜ ਸਾਢੇ 3 ਸਾਲ ਦਾ ਸਮਾਂ ਬੀਤ ਗਿਆ ਇਹ ਜਿਹੜੀ ਸਰਕਾਰ ਹੈ ਪੁਰਾਣੀ ਪੈਨਸ਼ਨ ਦੀ ਨੋਟੀਫਿਕੇਸ਼ਨ ਜਾਰੀ ਇਹਨਾਂ ਨੇ ਕਰ ਦਿੱਤੀ ਸੀ ਪਰ ਉਹਨੂੰ ਅੱਜ ਅਮਲੀ ਜਾਮਾ ਨਹੀਂ ਪਹਿਨਾਇਆ ਝੂਠ ਬੋਲਣ ਵਾਲੀ ਸਰਕਾਰ ਹੈ ਅੱਜ ਸਾਡਾ ਜਿਹੜਾ 16% ਡੀਏ ਇਸ ਸਰਕਾਰ ਨੇ ਰੱਖਿਆ ਹੋਇਆ ਜਿਹੜਾ ਪੰਜਾਬ ਮੋਰੀ ਸੂਬਾ ਹੁੰਦਾ ਸੀ ਪੰਜਾਬ ਨੂੰ ਬਾਕੀ ਸੂਬੇ ਫੋਲੋ ਕਰਦੇ ਹੁੰਦੇ ਸੀ ਅੱਜ ਹਿਮਾਚਲ ਸਾਡੇ ਤੋਂ ਅੱਗੇ ਆ ਯੂਟੀ ਅੱਗੇ ਆ ਰਾਜਸਥਾਨ ਅੱਗੇ ਆ ਜਿਹੜੀ ਸਰਕਾਰ ਦਾ ਜਿਹੜਾ ਡੀਏ ਸੈਂਟਰ ਨਾਲੋਂ 16% ਘੱਟ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਪੱਤੇ ਦੀ ਕਿਸ਼ਤ ਜਿਹੜੀ ਵੱਧਦੀ ਮਹਿੰਗਾਈ ਦੇ ਨਾਲ-ਨਾਲ ਦੇਣੀ ਹੁੰਦੀ ਆ ਉਹ ਵੀ ਇਹ ਸਰਕਾਰ ਨਹੀਂ ਦੇ ਰਹੀ ਇਹ ਜਿਹੜੀ ਸਰਕਾਰ ਹੈ ਇਹ ਚੁਟਕਲੇ ਸੁਣਾ ਰਹੀ ਆ ਇਹ ਲੜਾਈ ਭਾਵਨਾ ਦੇ ਨਾਲ ਕੰਮ ਕਰ ਰਹੀ ਆ ਇਹ ਜਿਹੜੀ ਡਿਵੈਲਪਮੈਂਟ ਦੇ ਲਈ ਮੁਲਾਜ਼ਮਾਂ ਦੀ ਸਰਵਿਸੇਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਉਹਦੇ ਬਾਰੇ ਇਹਨਾਂ ਦਾ ਕੋਈ ਧਿਆਨ ਨਹੀਂ ਜਿਹੜੇ ਅਸੀਂ ਮਨਦੀਪ ਮਨਪ੍ਰੀਤ ਬਾਦਲ ਨੂੰ ਬੜਾ ਮਾਣਾ ਬੇਤਸਕਤਰ ਸਮਝਦੇ ਸੀ ਪਰ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਉਹਨਾਂ ਤੋਂ ਵੀ ਬਹੁਤ ਪਿੱਛੇ ਆ ਇਹ ਜਿਹੜੇ ਮੁਲਾਜ਼ਮਾਂ ਦੇ ਲਈ ਜਿਹੜਾ ਜੋ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ ਜੋ ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਸੀ ਜੋ ਸਬ ਕਮੇਟੀ ਦੇ ਵਿੱਚ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਅਜੂਰੇ ਕਰਨ ਤੋਂ ਇਹ ਸਰਕਾਰ ਭੱਜ ਰਹੀ ਆ ਪੰਜਾਬ ਸਟੇਟ ਮਿਨਿਸਟਰੀਅਲ ਸਬਸੀ ਜੂਨੀਅਨ ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਕਾਮਯਾਦੀ ਇੱਕੋ ਹੀ ਇੱਕ ਜੱਤੇ ਬੰਦੀ ਆ ਅਜੋਦੀ ਕਾਲ ਤੇ ਅਸੀਂ ਇੱਥੇ ਗੇਟ ਰੈਲੀ ਕਰ ਰਹੇ ਆ ਦੇਖਿਆ ਜਾਵੇ ਜਿਹੜੀ ਮਰਜੀ ਸਰਕਾਰਾਂ ਆ ਜਿਵੇਂ ਕਾਂਗਰਸ ਆ ਜਾਂ ਕਾਲੀ ਦਲ ਬੁਧੀ ਆ ਜਾਂ ਆਮ ਆਦਮੀ ਸਭ ਇੱਕੋ ਜਿਹੇ ਨੇ ਮੰਗਾ ਜੇ ਲਾਇਮਨ ਨਹੀਂ ਚਾਹੀਏ ਨੇ ਲਾਇਮਨ ਨਹੀਂ ਦਿੱਤਾ ਹੁੰਦਾ ਦੇਖੋ ਸਰਕਾਰਾਂ ਦੀਆਂ ਪਾਲਿਸੀਆਂ ਉਸ ਤਰ੍ਹਾਂ ਹੀ ਰਹਿੰਦੀਆਂ ਪਰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਪਰ ਇਹ ਜਿਹੜੀ ਸਰਕਾਰ ਆ ਸਭ ਤੋਂ ਨਕਮੀ ਸਾਬਤ ਹੋ ਰਹੀ ਆ ਉਹ ਤਾਂ ਫੇਰ ਵੀ ਟਾਈਮਲੀ ਡੀਏ ਦੀ ਕਿਸ਼ਤੇ ਕਦੀ ਦੇ ਦਿੰਦੇ ਸੀਗੇ ਇਹ ਤਾਂ ਜਿਹੜੀ ਸਰਕਾਰ ਬਿਲਕੁਲ ਮੋਨਤਾ ਰਿਆ ਹੋਇਆ ਇਹਨਾਂ ਨੇ ਇਹਨਾਂ ਨੂੰ ਅੱਜ ਪੰਜਾਬ ਦੇ ਮੁਲਾਜ਼ਮ ਨਹੀਂ ਦਿਖ ਰਹੇ ਇਹ ਜਿਹੜੇ ਮੁਲਾਜ਼ਮ ਹੈ ਆਪਣੀ ਸ਼ਕਤੀ ਦਿਖਾਣਗੇ ਸੜਕਾਂ ਤੇ ਆਣਗੇ ਫੇਰ ਇਹ ਸੀਐਮ ਸਾਹਿਬ ਕਹਿੰਦੇ ਆ ਮੁਲਾਜ਼ਮ ਹੜਤਾਲਾਂ ਕਰਦੇ ਆ ਅਸੀਂ ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰੋ ਅੱਖਾਂ ਚੇਕਾਂ ਪਾ ਕੇ ਸਾਨੂੰ ਡੀਏ ਘੱਟ ਕਿਉਂ ਦੇ ਰਹੇ ਆ ਪੈਨਸ਼ਨ ਜਿਹੜਾ ਵਾਅਦਾ ਸਾਡਾ ਉਹ ਲਾਗੂ ਕਰੋ ਅਸੀਂ ਅੱਜ ਮੁਲਾਜ਼ਮ ਟੇਬਲ ਟਾਕ ਤੇ ਆਉਣਾ ਚਾਹੁੰਦੇ ਆ ਗੱਲ ਕਰਨ ਸਾਡੇ ਨਾਲ ਜੋ ਨੀਤੀ ਕੀ ਰਹੀ ਹੈ ਜੰਮ ਦੇ ਦੇਖੋ ਸਰ ਸਾਡੀ ਸਾਰੇ ਵਿਭਾਗਾਂ ਦੀ ਇੱਕੋ ਇੱਕ ਜੱਥੇਬੰਦੀ ਆ ਪੀਐਸਐਮਯੂ ਸਾਡੇ ਜਿਹੜੇ ਸੁਪਰੀਮ ਲੀਡਰ ਹੈ ਗੁਰਨਾਮ ਸਿੰਘ ਬਿਰਕ ਹੈ ਜਨਰਲ ਸੈਕਟਰੀ ਤਰਸੀਮ ਪਟਲ ਜੀ ਆ ਜੋ ਡਿਸਾਈਡ ਕਰੋਗੇ ਸਾਰੇ ਪੰਜਾਬ ਦੇ ਵਿੱਚ ਉਹਨੂੰ ਅਸੀਂ ਲਾਗੂ ਕਰਾਂਗੇ ਧੰਨਵਾਦ ਜੀ ਕਮਜੀਤ ਸਿੰਘ ਜੀ ਆਲੂ ਵਾਲੀ ਆ ਸੂਬਾ ਵਾਈਸ ਪ੍ਰਧਾਨ ਪੰਜਾਬ ਸਿੱਖਿਆ ਭਾਗ ਮਿਨਿਸਟਰਲ ਸਟਾਫ ਸਭਾ ਆਫਿਸ ਐਸੋਸੀਏਸ਼ਨ ਸਰ ਆਪਣਾ ਕੋਈ ਨਵਾਂ ਹੀ ਇਹ ਕੋਈ ਮੁੱਦਾ ਨਹੀਂ ਹੈਗਾ ਅਸੀਂ ਪੀ ਐਸ ਐਮ ਜੀ ਸੂਬਾ ਬਾੜੀ ਦੀ ਕਾਲ ਤੇ ਅੱਜ ਗੇਟ ਰੈਲੀ ਜਿਹੜੀ ਕੱਢਣ ਲਈ ਅਸੀਂ ਤਿਆਰ ਹੋਏ ਆ ਸਾਡੇ ਮੁੱਦੇ ਉਹੀ ਪੁਰਾਣੇ ਹੀ ਆ ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਾਂਗੇ ਦੇਖੋ ਲਗਭਗ 4 ਸਾਲ ਹੋ ਗਏ ਆ ਸਰਕਾਰ ਨੇ 2022 ਵਿੱਚ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਿਹਦੇ ਵਿੱਚ ਐਸਓਪੀ ਨਹੀਂ ਰੱਖਿਆ ਉਹ ਨੀਰਾ ਚਿੱਟਾ ਕਾਗਜ਼ ਸਿੱਧ ਹੋਈ ਆ ਸਰਕਾਰ ਸਾਨੂੰ ਆਉਣ ਤੋਂ ਪਹਿਲਾਂ ਵਾਅਦਾ ਕਰਦੀ ਸੀ ਤੁਹਾਡੇ ਅਸੀਂ ਹਰੇਕ ਜੋ ਵੀ ਮੰਗਾਵਾ ਉਤੇ ਪੂਰਾ ਉਤਰਾਂਗੇ ਪਰ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਦੇਖੋ ਹੁਣ ਸਰ ਦੂਜੀ ਗੱਲ ਸਾਡਾ ਡੀਏ ਦੇਖੋ 1967 ਤੋਂ ਸਾਡਾ ਇੱਕ ਤੈਅ ਹੋਇਆ ਸੀ ਜੇ ਕੇਂਦਰ ਦੇ ਹਿਸਾਬ ਨਾਲ ਜੋ ਕੇਂਦਰ ਨੂੰ ਡੀਰ ਕਿਸੇ ਜਾਰੀ ਕਰਦੀ ਆ ਉਹ ਸਟੇਟ ਜਿਹੜੀ ਆਪਣੀ ਪੰਜਾਬ ਆ ਉਹ ਵੀ ਉਸੇ ਤਰਜ਼ ਤੇ ਉਹ ਸੇਮ ਦਿਆ ਕਰੂਗੀ ਅੱਜ ਅਸੀਂ 16% ਉਹਨਾਂ ਤੋਂ ਪਿੱਛੇ ਜਾ ਰਹੇ ਹਾਂ ਸਾਡਾ 42% ਡੀਏ ਚੱਲ ਰਿਹਾ ਹੈ ਉਹਨਾਂ ਦਾ 58 ਚੱਲ ਰਿਹਾ ਕਿਸੇ ਟਾਈਮ ਇਹ ਹੁੰਦਾ ਸੀ ਕਿ ਸਾਡਾ ਜਿਹੜਾ ਪੰਜਾਬ ਸਟੇਟ ਸੀ ਇਹਨਾਂ ਨੂੰ ਸਭ ਤੋਂ ਪਹਿਲਾਂ ਡੀਏ ਦਿੱਤਾ ਜਾਂਦਾ ਸੀ ਬਾਕੀ ਸੂਬੇ ਸਾਡੀ ਸਟੇਟ ਨੂੰ ਦੇਖ ਕੇ ਆਪਣੇ ਸਟੇਟ ਵਿੱਚ ਜਿਹੜੇ ਆ ਡੀਏ ਦੀ ਕਿਸ਼ਤ ਬਹਾਲ ਕਰਦੇ ਸੀ ਪਰ ਅੱਜ ਦੇਖ ਲਓ ਕਿ ਸਾਰੇ ਸੂਬਿਆਂ ਨੇ ਕਿਸ਼ਤ ਜਾਰੀ ਕਰ ਦਿੱਤੀ ਹੈ ਸਾਡਾ ਜਿਹੜਾ ਪੰਜਾਬ ਸੂਬਾ ਸਭ ਤੋਂ ਪਿੱਛੇ ਆ ਇਹਦੀ ਅਸੀਂ ਨਖੇਦੀ ਕਰਦੇ ਹਾਂ ਪੀਐਸਐਮ ਜੂ ਸਾਡੀ ਜਿਹੜੀ ਮਾਜਤ ਹੈ ਬੰਦੀ ਆ ਸਾਨੂੰ ਜੋ ਵੀ ਆਦੇਸ਼ ਅੱਗੇ ਲਾਉਗੀ ਅਸੀਂ ਹਾਜ਼ਰ ਹਾਂ ਜੀ ਧੰਨਵਾਦ ਤੁਸੀਂ ਬਿਲਕੁਲ ਸਹੀ ਪੁੱਛਿਆ ਸਾਨੂੰ ਵੀ ਸੀਗਾ ਕਿ ਕੇਜਰੀਵਾਲ ਸਾਹਿਬ ਦਾ ਕਹਿ ਰਿਹਾ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਕਿ ਮਾਨ ਸਾਨੂੰ ਬੋਟਾ ਪਾਓ ਸਾਡੇ ਨਾਲ ਧਰਨਿਆਂ ਤੇ ਵੀ ਆਂਦੇ ਰਹੇ ਸਾਡੇ ਨਾਲ ਬੈਠਦੇ ਵੀਰੇ ਪਰ ਅਜੇ ਇਹੀ ਸਭ ਤੋਂ ਪਹਿਲਾਂ ਮੁੱਕਰ ਕੇ ਦੌੜ ਗਏ ਆ 4 ਸਾਲ ਹੋ ਗਏ ਕੰਮ ਕਰਨ ਤਾਂ ਫੇਰ ਵੀ 6 ਮਹੀਨੇ ਬਾਅਦ ਉੜ ਜਾਂਦੇ ਨੇ ਇਹਨਾਂ ਦਾ 4 ਸਾਲ ਹੋ ਗਏ ਉੱਠੇ ਨਹੀਂ ਰਹੇ ਜੀ ਉਸ ਕਾਲ ਨੂੰ ਬਹੁਤ ਹੋ ਰਿਹਾ ਸਾਨੂੰ ਸਾਰੇ ਮੁਲਾਜ਼ਮ ਬੜੇ ਪਰੇਸ਼ਾਨ ਆ 16% ਡੀਏ ਸਾਡਾ ਘਟ ਚੱਲ ਰਿਹਾ ਬਕੀ ਰਾਜੇ ਸਾਰੇ ਸਭ ਤੋਂ ਅੱਗੇ ਚੱਲ ਰਹੇ ਆ ਕਿੱਥੇ ਸਾਡਾ ਪੰਜਾਬ ਦਾ ਮਾਣ ਹੁੰਦਾ ਹੈਗਾ ਉਹਦਾ ਵੀ ਭਰਤੀ ਹੋਏ ਸੀਗੇ ਸਭ ਤੋਂ ਅੱਗੇ ਸੀ ਹੁੰਦੇ ਸੀਗੇ ਅੱਜ ਸਭ ਤੋਂ ਪਿੱਛੇ ਅਸੀਂ ਖੜੇ ਆ ਨਵੇਂ ਬੱਚਾ ਨੂੰ 19000 ਰੁਪਏ ਦੇ ਰਹੇ ਉਹਨੇ 19000 ਨਾ ਕੀ ਬੰਦਾ ਕੋਈ ਡੀਡੀ ਦੂਰੋਂ ਆ ਰਹੇ ਉਹਨਾਂ ਦਾ ਕਰਾਇਆ ਵੀ ਨਹੀਂ ਪੂਰਾ ਨਿਕਲ ਰਿਹਾ ਤੇ ਬੜਾ ਤੁਖਾ ਹੋ ਰਿਹਾ ਸਾਰੇ ਬੱਚਾ ਵੀ ਪ੍ਰਕਾਰ ਤਾਂ ਕਹਿ ਰਹੀ ਸੀ ਵੀ ਅਸੀਂ ਆਂਦੇ ਜਿਹੜਾ ਸਾਡੇ ਕੋਲ ਬਹੁਤ ਫੰਡ ਪਿਆ ਹੈ ਅਸੀਂ ਦਵਾਂਗੇ ਕਿੱਥੇ ਲੱਗ ਰਿਹਾ ਉਹ ਫੰਡ ਸਾਹ ਦਾ ਨਜ਼ਰ ਨਹੀਂ ਆ ਰਿਹਾ ਹਜੇ ਤੱਕ ਸਾਹ ਦਾ ਕੋਈ ਨਜ਼ਰ ਨਹੀਂ ਆਇਆ ਫੰਡ ਕਿੱਥੇ ਲੱਗ ਰਿਹਾ ਮੁਲਾਜ਼ਮਾਂ ਵਾਲ ਇਹ ਤਾਂ ਬਹੁਤ ਇਸ ਕਰਕੇ ਦੇ ਰੋਡ ਤੇ ਉਤਰੇ ਸਾਡਾ ਕੋਈ ਮਕਸਦ ਨਹੀਂ ਹੈ ਅਸੀਂ ਰੋਡ ਤੇ ਉਤਰੀਏ ਲੋਕਾਂ ਨੂੰ ਪ੍ਰੇਸ਼ਾਨ ਕਰੀ ਆਪਣੇ ਕੰਮ ਛੱਡ ਕੇ ਆਈਏ ਪਰ ਸਰਕਾਰ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ ਇਹ ਕਿੰਨਾ ਜਿਹੜਾ ਰੋਸ਼ ਪ੍ਰਦਰਸ਼ਨ ਹੈ ਇਹ ਕਿੰਨਾ ਚੱਲ ਰਿਹਾ ਹੈ ਅੱਜ ਲਈ ਹੈ ਜਾਂ ਅੱਗੇ ਵੀ 16 ਤਰੀਕ ਨੂੰ ਰੈਲੀ ਹੋਣੀ ਚੰਡੀਗੜ੍ਹ ਜਾ ਕੇ ਫਿਰ ਜੋ ਹੋਰ ਵੀ ਥਾਂ ਸੰਘਰਸ਼ ਕਰਾਂਗੇ ਜਦ ਤੱਕ ਜੇ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ ਐਂਡ ਐਕਸਲੈਂਟ ਕੋਚਿੰਗ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵਡ ਐਸਐਸ ਗਰੁੱਪ ਸੈਸ਼ਨ ਚੌਂ